ਤੁਸੀਂ ਸਮਝ ਸਕਦੇ ਆ ਕਿ ਅੱਜ ਤੋਂ ਦਸ ਬਾਰਾਂ ਸਾਲ ਪਹਿਲਾਂ ਹਨਾ ਕਿਵੇਂ ਦੀ ਲਾਈਫ ਸੀ ਉਦੋਂ, ਮਤਲਬ Instagram, Facebook ਇੰਨਾ ਜ਼ਿਆਦਾ ਨਹੀਂ ਸੀਗਾ, ਤਾਂ ਥੋੜਾ ਜਿਹਾ ਪਿਛੜਿਆ ਏਰੀਆ ਸੀਗਾ।
ਹੂੰ
ਚਲੋ ਮੈਂ ਉਦੋਂ ਤੋਂ ਮਤਲਬ ਆਪਦੇ ਮਨ 'ਚ ਇਹ ਗੱਲ ਬਣਾਈ ਹੋਈ ਸੀਗੀ ਹਨਾ। ਫਿਰ ਮੇਰੀ ਸਟੱਡੀ ਬਿਲਕੁਲ ਆਪੋਜ਼ਿਟ ਚਲੀ ਗਈ, ਮੈਂ ਐਮਐਸਸੀ ਮੈਥਸ ਕੀਤੀ, ਤਾਂ ਪਰ ਮੈਂ ਇਹ ਚੀਜ਼ ਛੱਡੀ ਨਹੀਂ, ਉਹ ਚੀਜ਼ ਮਨ 'ਚ ਹੀ ਘਰ ਕਰ ਗਈ ਹਨਾ।
ਹੂੰ
ਜਦੋਂ ਮੈਂ ਮੇਰਾ ਵਿਆਹ ਹੋ ਗਿਆ, ਮੈਂ ਇੱਥੇ ਆਈ, ਤਾਂ ਸਾਡੇ ਇੱਧਰ ਜਿਵੇਂ ਸਾਡਾ ਏਰੀਆ ਤਾਂ ਇੱਦੋਂ ਆਪੋਜ਼ਿਟ ਮਾਰਕੀਟ 'ਚ ਮੈਂ ਜਿਵੇਂ ਸੂਟ ਸਟਿਚ ਕਰਨੇ ਦੇਣ ਜਾਂਦੀ ਸੀ, ਤਾਂ ਮੈਂ ਸੋਚਦੀ ਸੀ ਕਿ ਅੱਛਾ ਮੈਂ ਵੀ boutique ਬਣਾ ਸਕਦੀ ਹਾਂ ਹਨਾ, ਕਿਉਂਕਿ ਉਹ ਚੀਜ਼ ਫਿਰ ਜਾਗ ਪਈ ਜਿਹੜੀ ਚੀਜ਼ ਪਹਿਲਾਂ ਸੀਗੀ।
ਹਾਂ। ਹੂੰ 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 ਹੂੰ
ਮਤਲਬ ਪਹਿਲਾਂ ਬਹੁਤ ਟਾਈਮ ਪਹਿਲਾਂ ਸਮਝ ਲਓ ਵੀ ਇੱਧਰ ਉੱਧਰ ਹੋ ਗਈ ਸੀ ਪੜ੍ਹਨ 'ਚ ਜਾਂ ਘੁੰਮਣ ਫਿਰਨ 'ਚ, ਜਿਵੇਂ ਆਪਾਂ ਫਰੈਂਡਸ ਨਾਲ ਜਾਂਦੇ ਹਾਂ ਹਨਾ ਕਾਲਜ ਲਾਈਫ 'ਚ।
ਹੂੰ
ਤਾਂ ਫਿਰ ਮੈਂ ਸੋਚਿਆ ਚਲੋ ਠੀਕ ਆ, ਪਰ ਨਹੀਂ ਫਿਰ ਵੀ ਕੁਛ ਮਤਲਬ ਸਬੱਬ ਨਹੀਂ ਬਣਿਆ।
ਹੂੰ
ਫਿਰ ਮੈਂ ਜੌਬ ਕੀਤੀ, ਜੌਬ 'ਚ ਵੀ ਹਰ ਵਕਤ ਧਿਆਨ boutique ਵੱਲ ਹੀ ਰਹਿੰਦਾ ਸੀ ਹਨਾ।
ਠੀਕ ਹੈ।
ਤੇ ਚਲੋ ਫਿਰ ਉਹ ਦਿਨ ਵੀ ਆਇਆ ਕਿ ਮੈਂ ਸਟਾਰਟ ਕੀਤਾ ਹਨਾ, ਵਧੀਆ ਰਿਹਾ ਸਟਾਰਟਿੰਗ। ਮੈਂ ਸਟਾਰਟਿੰਗ 'ਚ ਮੈਂ ਇਹ ਨਹੀਂ ਸੋਚਿਆ ਸੀਗਾ ਕਿ ਮੈਂ ਇੱਥੇ ਪਹੁੰਚ ਜੂੰਗੀ।
ਹੂੰ
ਸੁਪਨੇ ਮੇਰੇ ਬਹੁਤ ਵੱਡੇ ਸੀਗੇ ਕਿ ਨਹੀਂ ਮੈਂ ਕੁਛ ਕਰਨਾ ਕਰਨਾ ਹਨਾ, ਵੀ ਇਸ ਲਾਈਨ 'ਚ ਹੀ ਕਰਨਾ, ਪਰ ਐਂ ਨਹੀਂ ਸੋਚਿਆ ਸੀਗਾ ਕਿ ਮੈਂ ਕੈਨੇਡਾ, ਯੂ ਐਸ ਏ we export ਕਰੂੰਗੀ ਹਨਾ।
ਬਹੁਤ ਸੋਹਣਾ ਲੱਗਦਾ ਹੈ ਨਾ ਸੁਣ ਕੇ ਕਿ ਕੈਨੇਡਾ, ਯੂ ਐਸ ਏ, ਔਰ ਉਸ ਵਕਤ ਦੀ ਗੱਲ ਹੈ ਜਦੋਂ ਇੰਟਰਨੈਟ ਨਹੀਂ ਸੀ।
ਹਾਂ ਹਾਂ
ਹੁਣ ਤਾਂ ਸੋਸ਼ਲ ਮੀਡੀਆ ਦੇ ਉੱਤੇ ਲੋਕਾਂ ਨੇ ਫੋਟੋਜ਼ ਪਾ ਪਾ ਕੇ ਸੂਟਸ ਦੀ, ਹੈ ਨਾ, ਰੀਲਸ ਪਾ ਪਾ ਕੇ ਗਾਹ ਪਾ ਦਿੱਤਾ ਕਹਿ ਸਕਦੇ ਹੋ ਤੁਸੀਂ, ਹੈ ਨਾ।
ਜੀ ਜੀ ਬਿਲਕੁਲ,
ਪਰ ਤੁਸੀਂ ਉਸ ਵੇਲੇ ਦੇ
ਹਾਂ ਹਾਂ ਉਸ ਵੇਲੇ ਵੀ, ਔਰ ਉਸ ਵੇਲੇ ਮੇਰੇ ਜਿਵੇਂ ਆਂਢੀ ਗੁਆਂਢੀ ਇਹਨਾਂ ਨੇ ਮੇਰਾ ਬਹੁਤ ਸਾਥ ਦਿੱਤਾ ਹਨਾ। ਮੈਂ ਜਿਸ ਦਿਨ ਵੀ ਸਟਾਰਟ ਕੀਤਾ ਸਾਰੇ ਮੈਨੂੰ ਸੂਟ ਦੇ ਕੇ ਗਏ ਸਟਿਚ ਕਰਨਾ, ਉਹ ਮਤਲਬ ਮੈਂ ਕਦੇ ਭੁੱਲ ਨਹੀਂ ਸਕਦੀ ਉਹ ਉਹ ਦਿਨ ਵੀ ਇੰਨਾ ਵਧੀਆ ਰਿਹਾ ਮੇਰਾ।
ਹੂੰ
ਫਿਰ ਚਲੋ ਹੌਲੀ ਹੌਲੀ ਮੈਂ ਜੁੜਦੀ ਰਹੀ ਅੱਗੇ ਦੀ ਅੱਗੇ ਲੋਕਾਂ ਨਾਲ ਹਨਾ, ਜਿਵੇਂ ਕਿਸੇ ਨੇ ਫਰੈਂਡ ਨੇ ਰੈਫਰੈਂਸ ਦੇ ਦੇਣੀ। ਜ਼ਿਆਦਾਤਰ ਮੇਰਾ ਜਿਵੇਂ ਸੋਸ਼ਲ ਮੀਡੀਆ ਤਾਂ ਹੁਣ ਪੰਜ ਕੁ ਸਾਲ ਦਾ ਆਇਆ, ਤਾਂ ਪਹਿਲਾਂ ਜੋ ਵੀ ਟਾਈਮ ਸੀਗਾ ਉਹ ਅਸੀਂ ਸਟਾਰਟ ਕੀਤਾ ਰੈਫਰੈਂਸ, ਜਿਵੇਂ ਇੱਕ ਜਣੇ ਨੇ ਸੂਟ ਮੰਗਵਾ ਲਏ, ਉਹਨਾਂ ਨੇ ਅੱਗੇ ਦੱਸਿਆ, ਫਿਰ ਉਹਨਾਂ ਨੇ ਮੈਨੂੰ ਕੰਟੈਕਟ ਕੀਤਾ।
ਹੂੰ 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 ਸਿਮੀ, ਜਦੋਂ ਤੁਸੀਂ ਗੁਆਂਢੀਆਂ ਦੀ ਗੱਲ ਕਰ ਰਹੇ ਸੀ ਨਾ, ਅੱਖਾਂ 'ਚ ਹਲਕੀ ਜਿਹੀ ਨਮੀ ਹੈ ਨਾ। ਪਤਾ ਕੀ ਹੁੰਦਾ ਕਿ ਜਦੋਂ ਤੁਸੀਂ ਸ਼ੁਰੂਆਤ ਕਰਦੇ ਹੋ ਨਾ, ਤੁਹਾਡਾ ਕੋਈ ਹੱਥ ਫੜ ਕੇ ਏਦਾਂ ਕਹਿੰਦਾ ਕਿ ਆ ਜਾ, ਹਨਾ, ਤਾਂ ਉਸ ਹੱਥ ਨੂੰ ਤੁਸੀਂ ਕਦੇ ਨਹੀਂ ਭੁੱਲਦੇ ਔਰ ਉਹ ਹਮੇਸ਼ਾ ਭਾਵੁਕ ਕਰਦਾ ਤੁਹਾਨੂੰ, ਹਨਾ।
ਹੂੰ ਹਾਂ
ਔਰ ਜੇ ਤੁਸੀਂ ਸਾਥ ਦਿੰਦੇ ਹੋ ਕਿਸੇ ਦਾ ਔਰ ਇਨਸਾਨ ਕਿਤੇ ਪਹੁੰਚਦਾ ਹੈ, ਤਮਾਮ ਜ਼ਿੰਦਗੀ ਤੁਸੀਂ ਉਹਦੇ ਜ਼ਿਹਨ ਦੇ ਕਿਸੇ ਕੋਨੇ 'ਚ ਬੈਠੇ ਰਹਿੰਦੇ ਹੋ, ਹਨਾ।
ਹਾਂ ਉਹੀ ਨਾ ਮੈਮ, ਮੈਂ ਕਦੇ ਨਹੀਂ ਭੁੱਲਦੀ ਉਹਨਾਂ ਨੂੰ। ਹੁਣ ਮੈਂ ਫਸਟ ਐਗਜ਼ੀਬਿਸ਼ਨ ਲਾਈ ਤਾਂ ਮੈਂ ਉਹਨਾਂ ਨੂੰ ਸਪੈਸ਼ਲ ਇਨਵਾਈਟ ਕੀਤਾ।
ਹੂੰ
ਉਹ ਕਹਿੰਦੇ ਵੀ ਤੇਰੇ ਸੂਟ ਤਾਂ ਬਾਹਰ ਵਾਲੇ ਹੁੰਦੇ ਆ, ਜਿਵੇਂ ਹੈਵੀ ਹੁੰਦੇ ਤਾਂ ਆਪਾਂ ਮਤਲਬ ਡੇਲੀ ਵੇਅਰ ਨਹੀਂ ਕਰ ਸਕਦੇ ਹਨਾ।
ਹੂੰ
ਤਾਂ ਵੀ ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਤੁਹਾਨੂੰ ਬਾਈ ਕਰਨ ਲਈ ਥੋੜੀ ਕਹਿ ਰਹੀ ਹਾਂ, ਤੁਸੀਂ ਆਓ। ਜਦ ਤੁਸੀਂ ਪਹਿਲੇ ਦਿਨ ਮੇਰਾ ਇੰਨਾ ਸਾਥ ਦਿੱਤਾ ਤਾਂ ਅੱਜ ਮੈਂ ਤੁਹਾਨੂੰ ਕਿਵੇਂ ਪਿੱਛੇ ਛੱਡ ਦੇਵਾਂ ਜਦ ਮੈਂ ਇੱਥੇ ਪਹੁੰਚ ਗਈ ਹਾਂ ਹਨਾ।
ਬਿਲਕੁਲ ਸਹੀ। ਹੂੰ
ਤਾਂ ਫਿਰ ਮੈਂ ਉਹਨਾਂ ਨੂੰ ਸਪੈਸ਼ਲ ਇਨਵਾਈਟ ਕੀਤਾ। ਉਹ ਵੀ ਸਾਰੇ ਬਹੁਤ ਖੁਸ਼ ਹੋਏ ਵੀ ਸਾਨੂੰ ਇਨਵਾਈਟ ਕੀਤਾ ਹਨਾ, ਸਾਨੂੰ ਬੁਲਾਇਆ, ਤਾਂ ਮਤਲਬ ਸਾਰੇ ਆਏ ਐਗਜ਼ੀਬਿਸ਼ਨ ਤੇ ਵੀ ਸਾਰੇ ਆਏ।
ਦੇਖੋ ਕਿੰਨਾ ਪਿਆਰ ਕਰਦੇ ਨੇ ਨਾ।
ਹਾਂ ਹਾਂ
ਤੇ ਵੀ ਇੱਕ ਗੱਲ ਹੈ ਕਿ ਅਸੀਂ ਨਾ ਆਪਣੇ ਆਪ ਨੂੰ ਕਹਿੰਦੇ ਕਿ ਮਿਡਲ ਕਲਾਸ ਫੈਮਿਲੀ ਤੋਂ ਆਏ, ਮਿਡਲ ਹੈ ਪਰ ਕਲਾਸ ਆਣਾ ਨਾ ਬਹੁਤ ਦੂਰ ਦੀ ਗੱਲ ਹੈ। ਕਲਾਸ ਇਸ ਕਰਕੇ ਕਿਉਂਕਿ ਅਸੀਂ ਨਾ ਕਿਸੇ ਦੇ ਜਜ਼ਬਾਤਾਂ ਨੂੰ, ਕਿਸੇ ਦੇ ਟੀਚਰ ਨੂੰ ਸਮਝ ਨਹੀਂ ਪਾਉਂਦੇ ਹਾਂ।
ਹਮ
ਤੁਹਾਨੂੰ ਬੜੀ ਜੱਦੋਜਹਿਦ ਕਰਨੀ ਪੈਂਦੀ ਹੈ, ਖਾਸ ਕਰ ਇੱਕ ਲੜਕੀ ਨੂੰ ਮਿਡਲ ਕਲਾਸ ਫੈਮਿਲੀ ਤੋਂ ਨਿਕਲ ਕੇ ਕੁਝ ਕਰਨ ਵਾਸਤੇ ਨਾ ਬੜੀ ਜੱਦੋਜਹਿਦ, ਆਪਣੀ ਲੱਤਾਂ ਖਿੱਚ ਦਿੰਦੇ ਨੇ। ਚਲੋ ਗੁਆਂਢੀਆਂ ਨੇ ਬਹੁਤ ਸਾਥ ਦਿੱਤਾ। ਹੁਣ ਜੇ ਘਰ ਦੀ ਗੱਲ ਕਰੀਏ, ਫੈਮਿਲੀ ਦੀ ਗੱਲ ਕਰੀਏ, ਹਸਬੈਂਡ ਦਾ ਕਿੱਦਾਂ ਦਾ ਸਾਥ ਰਿਹਾ?
ਹਾਂ ਹਸਬੈਂਡ ਦਾ ਤਾਂ ਬਹੁਤ ਵਧੀਆ ਰਿਹਾ ਮੈਮ।
ਹੂੰ
ਮਤਲਬ ਬਸ ਇੱਕ ਆਪਾਂ ਨੂੰ ਇਹ ਚੀਜ਼ ਚਾਹੀਦੀ ਹੁੰਦੀ ਆ ਵੀ ਤੁਸੀਂ ਕਰੋ, ਨਾਲ ਆ ਅਸੀਂ, ਜੋ ਵੀ ਮਤਲਬ ਰਹੂਗਾ ਤੁਹਾਡਾ ਆਪਣਾ, ਲਾਸ 'ਚ ਜਾਈਏ ਪ੍ਰੋਫਿਟ 'ਚ ਜਾਈਏ, ਵੀ ਉਹਦੇ 'ਚ ਤੇਰਾ ਕੋਈ ਕਸੂਰ ਨਹੀਂ, ਤੂੰ ਟਰਾਈ ਤਾਂ ਕੀਤਾ।
ਹੂੰ ਬਿਲਕੁਲ ਸਹੀ ਹੈ।
ਇਹ ਸੋਚ ਕੇ ਵੀ ਲਾਸ ਹੋ ਜਾਊਗਾ ਪਿੱਛੇ ਤਾਂ ਨਹੀਂ ਹਟੀ, ਹਨਾ।
ਹੂੰ
ਪਰ ਰੱਬ ਵੱਲੋਂ ਹੀ ਮੈਂ ਸੋਚਦੀ ਨਹੀਂ, ਰੱਬ ਨੇ ਇੰਨਾ ਸਾਥ ਦਿੱਤਾ, ਇੰਨਾ ਸਾਥ ਦਿੱਤਾ, ਤੇ ਮੇਰੇ ਹਸਬੈਂਡ ਨੇ ਵੀ ਮਤਲਬ ਕਦੇ ਮੈਨੂੰ ਇਹ ਫੀਲ ਹੀ ਨਹੀਂ ਹੋਇਆ ਵੀ ਜੇ ਮੈਨੂੰ ਇੱਥੇ ਘਾਟਾ ਪੈ ਗਿਆ ਤਾਂ ਕੀ ਕਰੂੰਗੀ, ਹਨਾ।
ਹਾਂ।
ਕਿਉਂਕਿ ਸਟਾਰਟ ਜਦੋਂ ਆਪਾਂ ਕਰਦੇ ਹਾਂ, ਮੇਨ ਹੁੰਦਾ ਆਪਣੇ ਕੋਲ ਪੈਸਾ। ਪੈਸਾ ਤਾਂ ਸਾਡੇ ਕੋਲ ਬਹੁਤ ਥੋੜਾ ਸੀ, ਪਰ ਮੇਰੇ ਕੋਲ ਹੌਸਲਾ ਬਹੁਤ ਜ਼ਿਆਦਾ ਸੀ। ਇੱਕ ਮੇਰੇ ਫਾਦਰ ਤੇ ਇੱਕ ਮੇਰੇ ਹਸਬੈਂਡ। ਮੇਰੇ ਫਾਦਰ ਵੀ ਕਹਿੰਦੇ ਹੁੰਦੇ ਸੀ ਜੋ ਕਰਨਾ ਕਰ, ਕੋਈ ਚੱਕਰ ਨਹੀਂ।
ਔਰ ਇਹ ਕਹਿਣ ਵਾਲਾ ਨਾ ਬਹੁਤ ਹੌਸਲਾ ਭਰ ਦਿੰਦਾ। ਤੁਸੀਂ ਕਹਿੰਦੇ ਕਿ ਹੌਸਲਾ ਬਹੁਤ ਜ਼ਿਆਦਾ ਸੀ, ਬਟ ਮੈਂ ਦੇਖਿਆ ਨਾ ਕਿ ਪੈਸੇ ਤੋਂ ਬਿਨਾਂ ਨਾ ਜ਼ਿੰਦਗੀ ਨਹੀਂ ਚੱਲਦੀ।
ਹਾਂ ਹਾਂ
ਮੈਂ ਕਈ ਵਾਰ ਮਹਿਸੂਸ ਕਰਦੀ ਹੋਣੀ, ਤੁਹਾਨੂੰ ਲੱਗਦਾ ਕਿ ਪੈਸੇ ਬਿਨਾਂ ਕੁਝ ਵੀ ਨਹੀਂ ਹੈ?
ਅਹ ਹਾਂਜੀ, ਡੈਫੀਨੇਟਲੀ ਮੈਮ। ਮੈਂ ਤੁਹਾਨੂੰ ਦੱਸਦੀ ਆ ਕਿ ਜਦੋਂ ਮੈਂ ਆਪਣੇ ਪਿੰਡ ਰਹਿੰਦੀ ਸੀਗੀ ਹਨਾ, ਫਿਰੋਜ਼ਪੁਰ 'ਚ ਅਸੀਂ ਰਹਿੰਦੇ ਸੀ, ਉੱਥੇ ਅਸੀਂ ਸਿੱਖਿਆ ਸੀ ਰਿਸ਼ਤੇ, ਪਰ ਵੀ ਕਿਵੇਂ ਹਨਾ ਮੇਰੇ ਮਾਸੀਆਂ ਮਾਮੇ ਅਸੀਂ ਸਭ ਨਾਲ ਵਧੀਆ ਵਰਤਦੇ, ਆਉਂਦੇ ਜਾਂਦੇ, ਜਦੋਂ ਛੁੱਟੀਆਂ ਹੋਣੀਆਂ ਚੱਲੋ ਨਾਨਕੇ ਚੱਲੋ, ਮਤਲਬ ਸਾਨੂੰ ਇਹ ਪਤਾ ਨਹੀਂ ਹੁੰਦਾ ਸੀ ਵੀ ਬਿਨਾਂ ਰਿਸ਼ਤਿਆਂ ਦੇ ਕਿਵੇਂ ਰਿਹਾ ਜਾਂਦਾ, ਕਿਉਂਕਿ ਇੰਨੇ ਸਾਰੇ ਵਧੀਆ ਸੀ, ਇੰਨਾ ਸਾਰਿਆਂ ਦਾ ਪਿਆਰ ਸੀ ਹਨਾ।
ਹੂੰ <laughs> ਹੂੰ ਹੂੰ
ਹੁਣ ਵੀ ਆ ਖੈਰ ਉਹਨਾਂ ਨਾਲ ਹੁਣ ਵੀ ਬਹੁਤ ਆ, ਪਰ ਜਦੋਂ ਮੈਂ ਮੋਹਾਲੀ 'ਚ ਐਂਟਰ ਕੀਤੀ ਨਾ ਤਾਂ ਇੱਥੇ ਮੈਨੂੰ ਪਤਾ ਲੱਗਿਆ ਵੀ ਪੈਸੇ ਤੋਂ ਉੱਪਰ ਦੀ ਚੀਜ਼ ਕੋਈ ਨਹੀਂ।
ਹੂੰ ਕੋਈ ਨਹੀਂ ਹੈ।
ਪੈਸਾ ਹੋਊਗਾ, ਤੁਸੀਂ ਸੋਹਣੇ ਵੀ ਆ, ਤੁਸੀਂ ਕੌਨਫੀਡੈਂਟ ਵੀ ਆ, ਤੁ ਮਤਲਬ ਤੁਸੀਂ ਐਂ ਵੀ ਆ ਕਿ ਤੁਹਾਡੀ ਕੋਈ ਵੀ ਗਲਤੀ ਆ ਮਾਫ ਆ
ਅੱਛਾ, ਲੱਗਦਾ ਤੁਹਾਨੂੰ?
ਜੇ ਪੈਸਾ। ਹਾਂ, ਕੋਈ ਵੀ ਗਲਤੀ ਆ ਮਾਫ ਆ ਤੁਹਾਡੀ, ਕੋਈ ਚੱਕਰ ਨਹੀਂ, ਪੈਸਾ ਤਾਂ ਬਸ ਸਭ ਕੁਛ ਆ।
ਅੱਛਾ, ਇਹ ਨਾ ਕੰਪੈਰੀਜ਼ਨ ਕਰਨਾ ਆਉਣਾ ਚਾਹੀਦਾ, ਕਿਉਂਕਿ ਇਹ ਚੀਜ਼ ਜਿਹੜੀ ਤੁਹਾਡੇ ਜ਼ਿਹਨ ਚ ਆਈ ਹੈ ਨਾ, ਕਿਤੇ ਨਾ ਕਿਤੇ ਤੁਸੀਂ ਆਪਣੇ ਮਨ ਨੂੰ ਕੋਈ ਚੀਜ਼ ਲਗਾਈ ਹੋਈ ਹੈ। ਕਿਹੜੀ ਚੀਜ਼ ਲੱਗੀ ਹੋਈ ਹੈ ਮਨ ਨੂੰ ਕਿ ਪੈਸੇ ਨੂੰ ਲੱਗਦਾ ਹੈ?
ਮੈਂ ਮਨ ਨੂੰ ਤਾਂ ਬਹੁਤ ਚੀਜ਼ਾਂ ਲੱਗੀਆਂ ਹੋਈਆਂ, ਪਰ ਕਿਵੇਂ ਹੁਣ ਦੇਖੋ, ਜਿਵੇਂ ਹੁਣ ਆਪਾਂ ਪਿੰਡ ਤੋਂ ਮਤਲਬ ਆਉਂਦੇ ਆ, ਠੀਕ ਆ, ਮੇਰੀ ਸਟੱਡੀ ਦੇਵ ਸਮਾਜ ਕਾਲਜ ਦੀ ਸੀ ਫਿਰੋਜ਼ਪੁਰ ਦੀ, ਬਹੁਤ ਵਧੀਆ ਕਾਲਜ ਆ, ਪਰ ਜਦ ਨਾ ਲੁੱਕਸ ਨਹੀਂ ਮੈਟਰ ਕਰਦੀਆਂ ਸੀ।
ਠੀਕ ਹੈ। ਹੂੰ ਸੱਚੀ?
ਹਾਂ, ਜਦ ਅਸੀਂ ਫਰੈਂਡਸ ਐਂ ਥੋੜੀ ਕਹਿੰਦੇ ਸੀ ਵੀ ਤੂੰ ਸੋਹਣੀ ਨਹੀਂ ਲੱਗ ਰਹੀ, ਤੂੰ ਐਂ ਲੱਗ ਰਹੀ ਆ। ਮੈਮ ਮੈਂ ਸਲਵਾਰ ਸੂਟ ਦੇ ਵਿੱਚ ਹੀ ਗੋਆ ਘੁੰਮਿਆ ਵਾ, ਸਲਵਾਰ ਸੂਟ ਦੇ ਵਿੱਚ ਹੀ ਪੂਰਾ ਇੰਡੀਆ, ਜਿਵੇਂ ਮਥੁਰਾ, ਵਰਿੰਦਾਵਨ, ਮਤਲਬ ਸਭ ਕੁਝ ਉਹ ਕੀਤਾ ਵਾ।
ਹੂੰ
ਪਰ ਜਦੋਂ ਇੱਥੇ ਆਈ, ਵਿਆਹ ਹੋਇਆ, ਚਲੋ ਮੇਰੇ ਹਸਬੈਂਡ ਬਹੁਤ ਸਮਾਰਟ ਸੀ, ਹੁਣ ਵੀ ਆ, ਦੇਖਿਆ ਤੁਸੀਂ।
ਹੂੰ ਹੈਗੇ ਜੀ।
ਤਾਂ ਵਿਆਹ ਤੋਂ ਬਾਅਦ ਲੋਕੀ ਗੱਲਾਂ ਕਰਦੇ ਆ, ਇਹ ਤਾਂ ਕਾਲੀ ਆ, ਇਹਦੀ ਤਾਂ ਹਾਈਟ ਛੋਟੀ ਆ, ਇਹਦਾ ਤਾਂ ਇਹ ਆ, ਇਹਦਾ ਤਾਂ ਉਹ ਆ, ਹਨਾ।
ਹੂੰ
ਮੈਨੂੰ ਉਹ ਗੱਲਾਂ ਬੜੀਆਂ ਦਿਲ ਨੂੰ ਲੱਗਣੀਆਂ, ਹਨਾ। ਮੈਂ ਸ਼ਾਇਦ ਉਸ ਟਾਈਮ ਤੇ ਉਹਨਾਂ ਨੂੰ ਫੇਸ ਨਹੀਂ ਕਰ ਪਾਉਂਦੀ ਸੀ, ਕਹਿ ਕੁਛ ਨਹੀਂ ਸਕਦੀ ਸੀ, ਆਪਦੇ ਮਨ 'ਚ ਹੀ ਰਹੀ ਗਈਆਂ ਉਹ ਗੱਲਾਂ, ਹਨਾ।
ਰਹੀ ਹੈ। ਹੂੰ
ਪਰ ਬਾਅਦ ਪਰ ਮਨ ਇੰਨਾ ਮਜ਼ਬੂਤ ਹੋ ਗਿਆ ਵੀ ਨਹੀਂ, ਇਹਨਾਂ ਦਾ ਜਵਾਬ ਦੇਣਾ, ਹਨਾ।
ਹੂੰ
ਤੇ ਅੱਜ ਹੁਣ ਮੈਨੂੰ ਜਦੋਂ ਮੈਂ ਫੋਟੋ ਸ਼ੂਟ ਕਰਦੀ ਆ ਤਾਂ ਮੈਨੂੰ ਮੈਸੇਜ ਆਉਂਦੇ ਆ, ਤੁਸੀਂ ਸਾਡੇ ਬ੍ਰਾਂਡ ਲਈ ਮਾਡਲਿੰਗ ਕਰੋਗੇ?
ਅੱਛਾ ਜੀ। ਹਾਏ, ਠੀਕ ਹੈ, ਮਤਲਬ ਹੁਣ ਆਫਰਸ ਆਉਣ ਲੱਗ ਪਏ ਆ ਕਿ ਤੁਸੀਂ ਮਾਡਲਿੰਗ ਵਾਸਤੇ ਨਾ।
ਕਿ ਜਦ ਕਿ ਮੈਂ ਬਹੁਤ ਬਹੁਤ ਕੁਝ ਬਣ ਨਹੀਂ ਗਈ ਗੀ ਵੀ ਮੈਂ ਬਹੁਤ ਮਾਡਲ ਬਣ ਗਈ ਹਾਂ, ਐਕਟਰ ਬਣ ਗਈ ਹਾਂ ਜਾਂ ਕਿਤੇ ਬਹੁਤ ਪਹੁੰਚ ਗਈ ਹਾਂ, ਪਰ ਉਹ ਇੱਕ ਆਪਦੇ ਮਨ ਨੂੰ ਬੜਾ ਸਕੂਨ ਮਿਲਦਾ।
ਹੂੰ ਅੱਛਾ, ਕਿਤੇ ਲੱਗਦਾ ਹੈ ਕਿ ਪੈਸੇ ਨੇ ਇੰਨਾ ਚੇਂਜ ਕਰ ਦਿੱਤਾ?
ਹਾਂ, ਬਿਨਾਂ ਪੈਸੇ ਦੇ ਮੈਮ ਮੈਂ ਤਾਂ ਬਸ ਕੁੜੀਆਂ ਨੂੰ ਇਹ ਕਹਿੰਦੀ ਆ ਵੀ ਵਿਆਹ ਤੋਂ ਪਹਿਲਾਂ ਇਹ ਨਾ ਸੋਚੋ ਵੀ ਪੜ੍ਹੀਏ ਪੜ੍ਹੀਏ ਪੜ੍ਹੀਏ, ਪਹਿਲਾਂ ਇਹ ਸੋਚੋ ਵੀ ਅਸੀਂ ਪੜ੍ਹ ਕੇ ਕਮਾ ਵੀ ਲਈਏ ਬਾਅਦ ਚੋਂ, ਕਿਉਂਕਿ ਕਮਾ ਕੇ ਹੀ ਤੁਸੀਂ ਲੋਕਾਂ ਦੇ ਮੂੰਹ ਬੰਦ ਕਰ ਸਕਦੇ ਆ, ਪੈਸੇ ਨਾਲ ਹੀ।
ਹੂੰ ਸੁਸਾਇਟੀ ਜੱਜ ਕਰਦੀ ਹੈ ਤੁਹਾਨੂੰ, ਪੈਸੇ ਨੂੰ ਲੈ ਕੇ ਜੱਜ ਕਰਦੀ ਹੈ ਤੁਹਾਡੀ।
ਹਾਂ ਬਿਲਕੁਲ ਮੈਮ, ਪੈਸੇ ਨੂੰ, ਲੁੱਕਸ ਨੂੰ, ਫਿਰ ਜਦ ਕਿ ਉਹ ਲੋਕ ਵੀ ਕਮੈਂਟ ਕਰਦੇ ਤੁਹਾਡੇ ਤੇ ਜੋ ਉਹ ਚੀਜ਼ ਨੂੰ ਮਤਲਬ ਉਸ ਚੋਂ ਇੱਕ ਕਦਮ ਵੀ ਨਹੀਂ ਜਾ ਸਕਦੇ, ਉਹ ਵੀ ਤੁਹਾਨੂੰ ਜੱਜ ਕਰਦੇ ਆ ਵੀ ਅੱਛਾ ਆਏ ਨਹੀਂ ਆਏ ਹੋਣਾ ਚਾਹੀਦਾ ਸੀ, ਆਏ ਨਹੀਂ ਆਏ ਹੋਣਾ ਚਾਹੀਦਾ ਸੀ, ਹਨਾ।
ਹਾਂ। ਹੂੰ ਹੂੰ ਹੁਣ ਕਹਿੰਦੇ ਸੀ ਕਿ ਉਦਾਂ ਹੀ ਹੋਣਾ ਚਾਹੀਦਾ ਜਿੱਦਾਂ ਤੂੰ ਕਰਦੀ ਹੈ, ਪੈਸੇ ਆਉਣ ਤੋਂ ਬਾਅਦ ਤਾਂ ਏਦਾਂ ਹੋ ਜਾਂਦਾ ਨਾ ਕਿ ਐਂ ਹੀ ਹੋਣਾ ਚਾਹੀਦਾ।
ਹਾਂ, ਹੁਣ ਹੁਣ ਫਿਰ ਤੁਹਾਨੂੰ ਪਤਾ ਹੀ ਹੈ ਕਿ ਹੁਣ ਲੱਗਦਾ ਕਿ ਹਾਂ ਬਹੁਤ ਵਧੀਆ ਹੋਇਆ, ਤੁਸੀਂ ਬਹੁਤ ਆਏ ਪਹੁੰਚ ਗਏ, ਤੁਸੀਂ ਉਹ ਹੋ ਗਿਆ, ਇਹ ਹੋ ਗਿਆ, ਤਾਂ ਫਿਰ ਵਧੀਆ ਵੀ ਲੱਗਦਾ, ਇੱਕ ਮਨ ਨੂੰ ਬਹੁਤ ਸਕੂਨ ਮਿਲਦਾ ਮੈਮ।
ਅੱਛਾ, ਪਿੰਡ ਤੋਂ ਜਦੋਂ ਤੁਸੀਂ ਸ਼ਹਿਰ 'ਚ ਆਉਂਦੇ ਹੋ ਨਾ, ਖਾਸ ਕਰ ਚੰਡੀਗੜ੍ਹ ਵਰਗੇ ਸ਼ਹਿਰ ਦੇ ਵਿੱਚ ਆਉਂਦੇ ਹੋ ਨਾ, ਫਿਰ ਬੰਦਾ ਆਪਣਾ ਕੰਪੈਰੀਜ਼ਨ ਕਰਨਾ ਸ਼ੁਰੂ ਕਰ ਦਿੰਦਾ ਹੈ। ਹਰ ਬੰਦੇ ਦੇ ਨਾਲ ਕੰਪੈਰੀਜ਼ਨ ਕਰਦਾ, ਜਿਹੜਾ ਇੰਗਲਿਸ਼ ਦੇ ਚਾਰ ਵਰਡਸ ਬੋਲ ਲਵੇ ਉਹਦੇ ਨਾਲ ਕੰਪੈਰੀਜ਼ਨ ਸ਼ੁਰੂ ਹੋ ਜਾਂਦਾ ਕਿ ਹਾਂ ਮੈਂ ਤਾਂ ਏਦਾਂ ਹੈ ਨਾ, ਕੁਛ ਏਦਾਂ ਹੁੰਦਾ ਹੈ।
ਹਾਂ। ਹੂੰ ਹਾਂ
ਤੇ ਬਹੁਤ ਸਾਰੀ ਲੜਕੀਆਂ ਏਦਾਂ ਫੀਲ ਕਰਦੀਆਂ ਹੋਣਗੀਆਂ, ਫਿਰ ਆਪਣੇ ਆਪ ਨੂੰ ਚੇਂਜ ਕਰਨ ਦੀ ਜੱਦੋ-ਜਹਿਦ ਉੱਤੇ ਸ਼ੁਰੂ ਹੋਈ।
ਹਾਂ।
ਤੁਹਾਨੂੰ ਵੀ ਲੱਗਦਾ ਕਿ ਤੁਸੀਂ ਵੀ ਜੱਦੋ-ਜਹਿਦ ਕੀਤੀ ਹੈ ਕਿਤੇ ਨਾ ਕਿਤੇ?
ਮੈਂ ਚੰਡੀਗੜ੍ਹ ਆਈ, ਸਟੱਡੀ ਲਈ ਆਈ ਸੀ।
ਹੂੰ
ਐਕਚੁਅਲੀ ਨਾ ਮੈਂ ਆਪਣੇ ਫਾਦਰ ਨੂੰ ਕਿਹਾ ਸੀ ਕਿ ਮੈਂ ਐਮ ਐਸ ਸੀ ਪੰਜਾਬ ਯੂਨੀਵਰਸਿਟੀ ਤੋਂ ਕਰਨੀ ਆ।
ਅੱਛਾ,
ਚਲੋ ਉਹ ਨਹੀਂ ਬਣਿਆ, ਨਹੀਂ ਹੋ ਸਕਿਆ, ਹਨਾ। ਉਹ ਕਹਿੰਦੇ ਸੀ ਕੋਈ ਗੱਲ ਨਹੀਂ, ਤੂੰ ਐਮ ਐਸ ਸੀ ਕਰ ਲਾ ਇੱਥੇ ਹੀ ਫਿਰੋਜ਼ਪੁਰ, ਤੈਨੂੰ ਬਾਅਦ ਚੋਂ ਅਸੀਂ ਚੰਡੀਗੜ੍ਹ ਭੇਜ ਦਾਂਗੇ।
ਠੀਕ ਹੈ।
ਚਲੋ ਮੈਂ ਚੰਡੀਗੜ੍ਹ ਆ ਗਈ। ਬੜਾ ਇੱਕ ਜਦ ਦੇ ਟਾਈਮ 'ਚ, ਅੱਜ ਤੋਂ ਬਾਰਾਂ ਤੇਰਾਂ ਸਾਲ ਪਹਿਲਾਂ ਦੀ ਗੱਲ ਆ, ਜਦ ਦੇ ਟਾਈਮ ਚੰਡੀਗੜ੍ਹ ਇੱਕ ਤਰ੍ਹਾਂ ਦਾ ਜਿਵੇਂ ਹੁਣ ਕੈਨੇਡਾ ਨਹੀਂ, ਬੜਾ ਵੀ ਉੱਥੇ ਪਹੁੰਚਣਾ ਹੀ ਆ ਅੱਜ ਕੱਲ੍ਹ ਟ੍ਰੈਂਡ 'ਚ, ਤਾਂ ਚੰਡੀਗੜ੍ਹ ਵੀ ਉਦੋਂ ਐਵੇਂ ਹੀ ਸੀਗਾ।
ਹੂੰ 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 ਉਹ ਸੀਗਾ, ਹਾਂ ਹਾਂ, ਸਹੀ ਗੱਲ। ਹੂੰ ਹੂੰ ਹੂੰ
ਤਾਂ ਮੈਨੂੰ ਬੜਾ ਵਧੀਆ ਲੱਗਦਾ ਹੁੰਦਾ ਸੀ ਕਿ ਜਦ ਕਿ ਇਹਦੇ ਬਾਰੇ ਬਹੁਤ ਗਲਤ ਹੁੰਦਾ ਸੀ ਜੋ ਵੀ ਪਿੰਡਾਂ ਤੱਕ ਪਹੁੰਚਦਾ ਸੀ ਕਿ ਇਹ ਨਹੀਂ ਚੰਡੀਗੜ੍ਹ 'ਚ ਐਵੇਂ ਹੋ ਜਾਂਦਾ, ਇਹ ਹੋ ਜਾਂਦਾ, ਹਨਾ, ਕੁੜੀਆਂ ਵਿਗੜ ਜਾਂਦੀਆਂ, ਇਹ ਵੋ, ਹਨਾ।
ਹੂੰ ਹੂੰ
ਤੇ ਪਰ ਮੈਂ ਆਈ ਚੰਡੀਗੜ੍ਹ, ਹਨਾ, ਜਦੋਂ ਮੈਂ ਆਈ ਤਾਂ ਤੁਹਾਨੂੰ ਮੈਂ ਦੱਸਦੀ ਹਾਂ ਕਿ ਮੈਨੂੰ ਲੋਕ ਮੇਰੇ ਤੇ ਹੱਸਦੇ ਸੀ, ਦੇਖੋ ਇੱਥੇ ਤਾਂ ਕੁੜੀਆਂ ਦੇ ਵਾਲ ਬੂਲ ਸਟ੍ਰੇਟ ਸਾਰਾ ਕੁਝ, ਹਨਾ, ਤੇ ਅਸੀਂ ਸੂਟਾਂ ਵਾਲੇ, ਉਹ ਵੀ ਸੂਟ ਪਾਉਣ ਆਪਦੇ ਜਾਣੇ ਤਾਂ ਉੱਥੇ ਸਮਝਣਾ ਸਾਡੇ ਸੂਟ ਸਭ ਤੋਂ ਵਧੀਆ, ਇੱਥੇ ਆ ਕੇ ਪਤਾ ਲੱਗਿਆ ਵੀ ਸਾਨੂੰ ਤਾਂ ਇੱਥੇ ਪੇਂਡੂ ਕਹਿੰਦੇ ਲੋਕੀ।
<laughs> ਹੂੰ। <laughs> ਠੀਕ ਹੈ, ਬੜੇ ਮਤਲਬ ਕੌਨਫੀਡੈਂਸ ਦੇ ਨਾਲ ਤੁਸੀਂ ਦੱਸ ਰਹੇ ਹੋ ਕਿ ਮੈਨੂੰ ਕਿ ਇਹ ਚੀਜ਼ਾਂ ਮੈਟਰ ਨਹੀਂ ਕਰਦੀ, ਹੁਣ ਸਮਝ ਆਉਂਦਾ ਹੈ ਨਾ ਲੋਕੀ ਕਹਿਣ।
ਹਾਂ ਵੀ ਜਦ ਮੇਰੇ ਜਿਵੇਂ ਹੁਣ ਪੀਜੀ 'ਚ ਰਹਿੰਦੇ ਸੀ, ਪੀਜੀ 'ਚ ਕੁੜੀਆਂ ਸੀ, ਉਹ ਤਾਂ ਪੂਰਾ ਐ ਤੇ ਮਤਲਬ ਹੋ ਕੇ ਰੈਡੀ ਸ਼ੇਡੀਆਂ ਜਾਇਆ ਕਰਨ, ਤੇ ਮੈਨੂੰ ਤਾਂ ਪਤਾ ਨਾ ਲੱਗਿਆ ਕਰੇ ਵੀ ਕਰਾਂ ਕੀ, ਹਨਾ।
ਹੂੰ
ਤੇ ਬਾਅਦ ਚ ਮੈਨੂੰ ਮੇਰੇ ਤੇ ਮੈਨੂੰ ਜਿਵੇਂ ਇੰਗਲਿਸ਼ ਬੋਲਣੀ, ਮੈਂ ਲੋਕਾਂ ਨੇ ਮਜ਼ਾਕ ਉਡਾਉਣਾ। ਹੁਣ ਮੈਮ ਮੈਂ ਸਰਕਾਰੀ ਸਕੂਲ ਦੀ ਪੜ੍ਹੀ ਹੋਈ ਹਾਂ, ਜਿੱਥੇ ਛੇਵੀਂ ਕਲਾਸ ਤੋਂ ਏ ਬੀ ਸੀ ਸਿਖਾਉਂਦੇ ਆ।
ਹੂੰ
ਤੁਸੀਂ ਦੱਸੋ ਮੈਨੂੰ ਕਿ ਉਹ ਬੰਦਾ ਕਿਵੇਂ ਐਕਸੈਂਟ 'ਚ ਗੱਲ ਕਰ ਲਵੇ?
ਬਿਲਕੁਲ ਸਹੀ।
ਹਨਾ, ਸਾਰ ਵਿਆਹ ਤੋਂ ਬਾਅਦ ਵੀ ਬੜਾ ਮਜ਼ਾਕ ਉਡਾਇਆ ਗਿਆ ਵੀ ਇੰਗਲਿਸ਼ ਨਹੀਂ ਆਉਂਦੀ ਇਹਨੂੰ, ਫਲਾਨਾ ਢਮਕਾ ਇਹ ਉਹ, ਹਨਾ।
ਹੂੰ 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 ਹੂੰ
ਜਿਵੇਂ ਤੁਹਾਨੂੰ ਪਤਾ ਸੁਸਾਇਟੀ ਹਰ ਚੀਜ਼ ਲਈ ਜੱਜ ਕਰੂਗੀ ਤੁਹਾਨੂੰ, ਹਨਾ।
ਜੱਜ ਕਰਦੇ ਹਾਂ।